JALALABAD ਥਾਣਾ ਸਦਰ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਇੱਕ ਕਿਲੋ ਚੂਰਾ ਪੋਸਤ ਅਤੇ ਦਸ ਕਿਲੋ ਡੋਡੇ ਇੱਕ ਮਿਕਸੀ ਸਮੇਤ ਇੱਕ ਸ਼ਖਸ ਨੂੰ ਕੀਤਾ ਕਾਬੂ, ਮਾਮਲਾ ਦਰਜ। ਜਾਣਕਾਰੀ ਮੁਤਾਬਕ ਥਾਣਾ ਸਦਰ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਸਦਰ ਥਾਣਾ ਪੁਲਿਸ ਦੇ ਵੱਲੋਂ ਪਿੰਡ ਸੁਖੇਰਾ ਬੋਦਲਾ ਦੇ ਰਹਿਣ ਵਾਲੇ ਕ੍ਰਿਸ਼ਨ ਸਿੰਘ ਉਰਫ ਕਾਲਾ ਨਾਂ ਦੇ ਸ਼ਖਸ ਨੂੰ ਇੱਕ ਕਿਲੋ ਚੂਰਾ ਪੋਸਤ, ਦਸ ਕਿਲੋ ਡੋਡਾ ਪੋਸਤ ਅਤੇ ਇੱਕ ਮਿਕਸੀ ਗਰਾਈਂਡਰ ਸਮੇਤ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਥਾਣਾ ਸਦਰ ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਪਿੰਡ ਸੁਖੇਰਾ ਬੋਦਲਾ ਵਿਖੇ ਇੱਕ ਸ਼ਖਸ ਚੂਰਾ ਪੋਸਤ ਵੇਚਣ ਦਾ ਕੰਮ ਕਰਦਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਉਕਤ ਸ਼ਖਸ ਨੂੰ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਡੀਐਸਪੀ ਜਲਾਲਾਬਾਦ ਏ ਆਰ ਸ਼ਰਮਾ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਉਕਤ ਸ਼ਖਸ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈਗਾ ਅਤੇ ਲੰਬੇ ਸਮੇਂ ਤੋਂ ਚੂਰਾ ਪੋਸਤ ਦਾ ਕੰਮ ਕਰ ਰਿਹਾ ਸੀ, ਜਿਸ ਦੀ ਜੂ- ਸੂਚਨਾ ਮਿਲਣ ਤੋਂ ਬਾਅਦ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਦੱਸ ਦਈਏ ਕਿ ਥਾਣਾ ਸਦਰ ਵਿਖੇ ਮੁਕੱਦਮਾ ਨੰਬਰ ਇੱਕ ਸੌ ਸਤਾਹਠ ਅੰਡਰ ਐਨਡੀਪੀਐਸ ਐਕਟ ਦੇ ਦਰਜ ਕਰ ਲਿਆ ਗਿਆ। ਪੁਲਿਸ ਦੇ ਮੁਤਾਬਕ ਆਰੋਪੀ ਦਾ ਰਿਮਾਂਡ ਹਾਸਲ ਕੀਤਾ ਜਾਏਗਾ ਅਤੇ ਉਸ ਤੋਂ ਬਾਅਦ ਇਸ ਗੱਲ ਦੀ ਪੜਤਾਲ ਕੀਤੀ ਜਾਏਗੀ ਕਿ ਇਹ ਚੂਰਾ ਪੋਸਤ ਕਿੱਥੋਂ ਲੈ ਕੇ ਆਉਂਦਾ ਸੀ ਅਤੇ ਅੱਗੇ ਕਿੱਥੇ ਸਪਲਾਈ ਕਰਦਾ ਸੀ। ਪੁਲਿਸ ਦੇ ਵੱਲੋਂ ਆਰੋਪੀ ਨੂੰ ਕਾਬੂ ਕਰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਕਈ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਕਿਸ ਤਰ੍ਹਾਂ ਦੀ ਅ, ਬਰਾਮਦਗੀ ਹੋਈ ਹੈ ਚੂਰਾ ਪੋਸਤ ਦੇ ਮਾਮਲੇ ਦੇ ਵਿੱਚ?
ਇਹ ਥਾਣਾ ਸਦਰ ਦੇ ਅੰਦਰ ਪਿੰਡ ਪੈਂਦਾ ਸੁਖੇਰਾ ਬੋਦਲਾ। ਸੁਖੇਰਾ ਬੋਦਲਾ ਦਾ ਇੱਕ ਕ੍ਰਿਸ਼ਨ ਸਿੰਘ ਉਰਫ ਕਾਲਾ ਸਨ of Kashmir Singh ਨਾਂ ਦਾ ਬੰਦਾ ਇਹ ਚੂਰਾ ਪੋਸਤ ਵੇਚਣ ਦਾ ਕੰਮ ਕਰਦਾ ਸੀ।
ਜੀ।
ਤੇ ਖੂਫੀਆ ਸਾਨੂੰ ਜਾਣਕਾਰੀ ਮਿਲੀ ਵੀ ਇਹ ਇਹਦੇ ਕੋਈ ਸਮਾਨ ਦੇ ਕੇ ਗਿਆ ਹੈ ਬਾਹਰੋਂ, ਵੀ ਇਹ ਵੇਚਣ ਦੀ ਤਿਆਰੀ 'ਚ ਹੈ।
ਜੀ।
ਇੱਥੇ ਸੀਕ੍ਰੇਟ ਇਨਫੋਰਮੇਸ਼ਨ ਤੇ ਸਾਡਾ ਸੀਆਈਏ ਸਟਾਫ ਜਿਹੜਾ ਹੈਗਾ ਫਾਜ਼ਿਲਕਾ, ਉਹਨਾਂ ਵੱਲੋਂ ਸਬ ਇੰਸਪੈਕਟਰ ਕੁਲਵੰਤ ਸਿੰਘ ਆਇਆ ਸੀ, ਸੂਚਨਾ ਉਹਨਾਂ ਦੀ ਸੀ ਤੇ ਉਹਨਾਂ ਵੱਲੋਂ ਇਹ ਪਰਚਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਕਿੰਨੀ ਬਰਾਮਦਗੀ ਹੋਈ ਸਰ?
ਇਹ ਤੋਂ ਇੱਕ ਕਿਲੋ ਚੂਰਾ ਪੋਸਤ ਹੈ, ਦਸ ਕਿਲੋ ਆਪਣਾ ਅ, ਅ, ਡੋਡੇ ਨੇ ਜੀ ਤੇ ਇੱਕ ਮਿਕਸੀ, ਇਹ ਮਿਕਸ ਕਰਕੇ ਵੇਚਦਾ ਸੀਗਾ।
ਜੀ।
ਤੇ ਐਫ ਆਈ ਆਰ ਨੰਬਰ ਇੱਕ ਸੌ ਸਤਾਹਠ ਪੰਦਰਾਂ ਇਕਾਹਠ ਪਚਾਸੀ ਦੇ ਸੈਕਸ਼ਨ ਦੇ ਤਹਿਤ ਅਸੀਂ ਇਹ ਦਰਜ ਕਰ ਲਈ ਹੈ। ਇਹਦੀ ਇਨਵੈਸਟੀਗੇਸ਼ਨ ਜਾਰੀ ਹੈ। ਇਹਦੇ ਕਿਹਨੂੰ ਵੇਚਦਾ ਸੀ, ਕਿੱਥੋਂ ਲੈ ਕੇ ਆਉਂਦਾ ਸੀ, ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਚੈੱਕ ਕੀਤੇ ਜਾਣਗੇ ਤੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ।
ਸਰ, ਪਹਿਲਾਂ ਕੋਈ ਮੁਕੱਦਮੇ ਹੈਗੇ ਇਸ ਸ਼ਖਸ ਤੇ?
ਨਹੀਂ, ਇਹ ਤੇ ਪਹਿਲਾ ਹੀ ਮੁਕੱਦਮਾ ਹੈ ਇਸ ਸ਼ਖਸ ਤੇ, ਤੇ ਪਹਿਲਾਂ ਕੋਈ ਮੁਕੱਦਮਾ ਹੈ ਨਹੀਂ।
ਹੂੰ ਜੀ ਸਰ।